ਮੋਗਾ ਪੁਲਿਸ ਨੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਯੋਜਨਾ ਬਣਾ ਰਹੇ ਗੈਂਗਸਟਰ ਨਵਦੀਪ ਸਿੰਘ ਉਰਫ ਜੋਨ ਬੁੱਟਰ ਦੇ ਦੋ ਕਰੀਬੀ ਸਾਥੀਆਂ ਪਰਮਿੰਦਰ ਸਿੰਘ ਉਰਫ ਪਿੰਦਾ ਅਤੇ ਕੁਲਵਿੰਦਰ ਸਿੰਘ ਉਰਫ ਕਿੰਦਾ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਉਹਨਾਂ ਦੇ ਕਬਜ਼ੇ 'ਚੋਂ ਛੇ ਪਿਸਤੌਲ ਅਤੇ ਅੱਠ ਜਿੰਦਾ ਕਾਰਤੂਸ ਬਰਾਮਦ ਕੀਤੇ ਨੇ। ਜ਼ਿਲ੍ਹਾ ਪੁਲਿਸ ਮੁਖੀ ਵਿਵੇਕ ਸ਼ੀਲ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਨੂੰ ਉੱਥੋਂ ਕਾਬੂ ਕੀਤਾ ਗਿਆ, ਜਦੋਂ ਉਹ ਕਿਸੇ ਵੱਡੀ ਵਾਰਦਾਤ ਦੀ ਯੋਜਨਾ ਬਣਾ ਰਹੇ ਸਨ। ਉਹਨਾਂ ਦੱਸਿਆ ਕਿ ਦੋਵਾਂ ਮੁਲਜ਼ਮਾਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਕੇਸ ਦਰਜ ਕੀਤੇ ਗਏ ਨੇ। ਇਹਨਾਂ ਦੋਵਾਂ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ।
ਕਾਮਯਾਬੀ ਸੀਆਈਏ ਸਟਾਫ ਨੂੰ ਮਿਲੀ ਹੈ। ਅ, ਇਹਦੇ ਵਿੱਚ ਐਸਪੀ ਡੀ ਸਾਹਿਬ ਦੀ ਅ, ਅਤੇ ਡੀਐਸਪੀ ਡੀ ਸਾਹਿਬ ਦੀ ਅ, ਨੇਤ੍ਰਿਤਵ ਦੇ ਅੰਡਰ ਜਿਹੜਾ ਹੈਗਾ ਆਪਣੇ ਇੰਚਾਰਜ ਸੀਆਈਏ ਵੱਲੋਂ ਅ, ਦੋ ਲੋਕ ਅਰੈਸਟ ਕੀਤੇ ਗਏ ਨੇ, ਜਿਹੜੇ ਕਿ ਜੋ- ਅ, ਜੌਨ ਬੁੱਟਰ ਗਰੁੱਪ ਦੇ ਮੈਂਬਰ ਹਨ ਅਤੇ ਇਹਨਾਂ ਦੇ ਕੋਲੋਂ ਅ, ਛੇ ਪਿਸਤੌਲ, ਜਿਨ੍ਹਾਂ ਵਿੱਚ ਕਿ ਚਾਰ ਅ, ਬੱਤੀ ਬੋਰ ਦੇ ਪਿਸਤੌਲ ਹੈਗੇ ਨੇ ਤੇ ਦੋ ਅ, ਜਿਹੜੇ ਹੈਗੇ ਨੇ ਦੇਸੀ ਕੱਟੇ ਨੇ, ਉਹ ਉਹ ਬਰਾਮਦ ਹੋਏ ਨੇ ਤੇ ਇਸ ਤੋਂ ਇਲਾਵਾ ਅੱਠ ਗੋਲੀਆਂ ਅ, ਇਹਨਾਂ ਕੋਲੋਂ ਹੁਣ ਤੱਕ ਬਰਾਮਦ ਹੋਈਆਂ ਨੇ। ਇਹਨਾਂ ਦੋਨਾਂ ਅ, ਦੋਨਾਂ ਦੇ ਉੱਪਰ ਪੁਰਾਣੀ ਕ੍ਰਿਮੀਨਲ ਹਿਸਟਰੀ ਹੈਗੀ ਹੈ। ਇੱਕ ਦੇ ਉੱਪਰ ਤਿੰਨ ਮੁਕੱਦਮੇ ਦਰਜ ਨੇ ਤੇ ਦੂਸਰੇ ਦੇ ਉੱਪਰ ਅ, ਚਾਰ ਮੁਕੱਦਮੇ ਦਰਜ ਨੇ, ਜਿਹਦਾ ਵੇਰਵਾ ਆਪ ਜੀ ਨੂੰ ਦਿੱਤਾ ਗਿਆ ਹੈ। ਜੌਨ ਵਿਕਟਰ ਨੂੰ ਵੀ ਇਹਦੇ ਵਿੱਚ ਅਕਿਊਜ਼ ਰੱਖਿਆ ਗਿਆ ਹੈ, ਜੋ ਕਿ ਆਲਰੇਡੀ ਜੇਲ੍ਹ ਦੇ ਵਿੱਚ ਹੈ। ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਸਾਨੂੰ ਅ, ਉਮੀਦ ਹੈ ਵੀ ਇਹਦੇ ਵਿੱਚ ਹੋਰ ਵੀ ਕਾਫੀ ਖੁਲਾਸੇ ਹੋਣਗੇ।